ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਪੰਜਾਬ ਪੁਲਿਸ ਵੱਲੋਂ, ਜਿਸ ਦੇ ਤਹਿਤ ਅੱਜ ਪਹਿਲੀ ਗ੍ਰਿਫਤਾਰੀ ਹੋਈ ਹੈ। ਇਹ ਗ੍ਰਿਫਤਾਰੀ ਕਿਸ ਦੀ ਹੋਈ ਹੈ, ਜਾਣਕਾਰੀ ਲਵਾਂਗੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਨੇ। ਆ ਭੁੱਲਰ ਸਾਹਿਬ, ਜਿਹੜੇ ਖਦਸ਼ੇ ਪ੍ਰਗਟਾਏ ਜਾ ਰਹੇ ਸੀ, ਹਾਲਾਂਕਿ ਇਸ ਤੇ ਲੰਮਾ ਚੌੜਾ ਸਪਸ਼ਟੀਕਰਨ ਵੀ ਦਿੱਤਾ ਕਿ ਸਰਕਾਰ ਨੇ ਗਲਤ ਕਾਰਵਾਈ ਕੀਤੀ ਹੈ, ਪਰ ਹੁਣ ਗ੍ਰਿਫਤਾਰੀ ਹੋਈ ਹੈ ਜਿਸ ਦੀ ਜਾਣਕਾਰੀ ਮਿਲ ਰਹੀ ਹੈ। ਗ੍ਰਿਫਤਾਰੀ ਕਿਸ ਕਿਸ ਦੀ ਹੋਈ ਹੈ ਔਰ ਇਸ ਦੇ ਵਿੱਚ ਪਹਿਲਾਂ ਤੋਂ ਕਈ ਮੁਲਾਜ਼ਮ ਜਿਹੜੇ ਐਸਜੀਪੀਸੀ ਦੇ ਨਾਮਜ਼ਦ ਕੀਤੇ ਜਾ ਚੁੱਕੇ ਸੀ?
ਬਿਲਕੁਲ, ਜਿਹੜੀ ਇਸ ਸਮੇਂ ਦੀ ਵੱਡੀ ਖਬਰ ਹੈ, ਐਸ ਐਸ ਕੋਹਲੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸੀਏ ਰਹਿ ਗਏ ਨੇ, ਔਰ ਜਿਵੇਂ ਬੀਤੇ ਦਿਨ ਮੁੱਖ ਮੰਤਰੀ bhagwant mann ਹੋਣਾ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਤਾਂ ਉਦੋਂ ਉਹਨਾਂ ਕਿਹਾ ਸੀ ਕਿ ਇੱਕ ਸੀਏ ਹੈ ਜਿਹੜਾ ਬਾਦਲਾਂ ਦਾ ਬੜਾ ਖਾਸ ਹੈ, ਉਹ ਕਾਲੀ ਕਮਾਈ ਤੋਂ ਚਿੱਟੀ ਕਮਾਈ ਦੇ ਵਿੱਚ ਕਰਦਾ ਹੈਗਾ। ਉਹਨੂੰ ਲੈ ਕੇ ਹੀ ਕਿਆਸ ਰਾਈਆਂ ਸੀ, ਖਦਸ਼ੇ ਜ਼ਾਹਿਰ ਕੀਤੇ ਜਾ ਰਹੇ ਸੀ ਕਿ ਇਹਨਾਂ ਦੀ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ। ਤੇ ਉਹ ਜਿਹੜੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਸੱਤ ਮੈਂਬਰੀ ਐਸਆਈਟੀ ਦਾ ਗਠਨ ਕੀਤਾ ਗਿਆ ਸੀ ਤੇ ਅੱਜ ਐਸਐਸ ਕੋਹਲੀ ਹੋਣਾ ਨੂੰ ਜਿਹੜਾ ਵਾ ਅੰਮ੍ਰਿਤਸਰ ਦੀ ਜਿਹੜੀ ਐਸਆਈਟੀ ਪੁਲਿਸ ਜਿਹੜੀ ਬਣਾਈ ਗਈ ਟੀਮ, ਉਹਨਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਇਹ ਬਹੁਤ ਵੱਡਾ ਜਿਹੜਾ ਇਸ ਮਸਲੇ ਦੇ ਵਿੱਚ ਸਿਆਸੀ ਹਲਚਲ ਮਚੂਗੀ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਵੀ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਗਈ ਸੀ ਕਿ ਸਿੱਖ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਦਖਲਅੰਦਾਜ਼ੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ, ਗੁਰੇਜ਼ ਕਰੇ। ਲੇਕਿਨ ਮੁੱਖ ਮੰਤਰੀ bhagwant mann ਹੋਣਾ ਵੀ ਸਪਸ਼ਟ ਕਰ ਦਿੱਤਾ ਸੀ ਕਿ ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਸਿੱਖ ਸਭਾਵਾਂ ਜਾਂ ਹੋਰ ਸਿੱਖ ਪੰਥ ਦੀ ਵਾਰ-ਵਾਰ ਇਹ ਅਪੀਲ ਕੀਤੀ ਜਾ ਰਹੀ ਸੀ ਕਿ ਇਸ ਮਸਲੇ ਦੇ ਵਿੱਚ ਜਾਂਚ ਕਰਨੀ ਚਾਹੀਦੀ ਹੈ, ਔਰ ਪੰਜਾਬ ਸਰਕਾਰ ਨੇ ਪਰਚਾ ਵੀ ਦਰਜ ਕੀਤਾ ਸੀ। ਤੇ ਹੁਣ ਜਿਹੜੇ ਐਸ ਐਸ ਕੋਹਲੀ ਨੇ, ਜੋ ਸੀਏ ਨੇ, ਜੋ ਬਾਦਲਾਂ ਦਾ ਵੀ ਸੀਏ ਕਿਹਾ ਜਾਂਦਾ ਅਕਸਰ, ਉਹ ਉਹਨਾਂ ਦਾ ਭਾਵੇਂ ਐਗਰੀਮੈਂਟ ਬੀਤੇ ਬੀਤੇ ਦਿਨੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਉਹਨਾਂ ਨੂੰ ਜਿਹੜਾ ਵਾ ਉਹਦੇ ਜਿਹੜੇ ਰੱਦ ਕਰ ਦਿੱਤਾ ਗਿਆ ਸੀ, ਲੇਕਿਨ ਕਿਉਂਕਿ ਜਦੋਂ ਪਾਵਨ ਸਰੂਪ ਜਿਹੜੇ ਤਿੰਨ ਸੌ ਅਠਾਈ ਰੌਲਾ ਪੈ ਰਿਹਾ ਉਦੋਂ ਉਹਨਾਂ ਦੀ ਕੀ ਜ਼ਿੰਮੇਵਾਰੀ ਸੀ, ਉਸੇ ਦੇ ਚੱਲਦਿਆਂ ਹੀ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਐਸ ਐਸ ਕੋਹਲੀ ਜਿਹੜੇ ਨੇ ਸੀਏ ਰਹਿ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਸ ਐਸ ਕੋਹਲੀ ਬਾਰੇ ਇਹ ਵੀ ਇਲਜ਼ਾਮ ਲੱਗਦੇ ਨੇ ਔਰ ਪੰਜਾਬ ਸਰਕਾਰ ਵੱਲੋਂ ਵੀ ਲਗਾਏ ਗਏ। ਖੁਦ ਮੁੱਖ ਮੰਤਰੀ bhagwant mann ਹੋਣਾ ਵੀ ਸਪਸ਼ਟ ਕੀਤਾ ਸੀ ਕਿ ਹੈ ਸ਼੍ਰੋਮਣੀ ਕਮੇਟੀ ਦੇ ਖਾਤੇ ਤੋਂ ਤਨਖਾਹ ਜਾਂਦੀ ਸੀ ਸੀਏ ਦੀ ਜਿਹੜੀ ਫੀਸ ਆ, ਲੇਕਿਨ ਕੰਮ ਉਹ ਬਾਦਲਾਂ ਦੇ ਕਰਦੇ ਸੀ, ਮਤਲਬ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਣਾ ਦੇ ਕਰਦੇ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਬਾਦਲ ਪਰਿਵਾਰ ਦੇ ਵੀ ਕਾਫੀ ਬਿਜ਼ਨਸ ਚੱਲਦੇ ਨੇ ਤੇ ਇਸ਼ਾਰਾ ਪੰਜਾਬ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ bhagwant mann ਹੋਣਾ ਵੱਲੋਂ ਕੀਤਾ ਗਿਆ ਸੀ। ਲੇਕਿਨ ਇਹ ਬਹੁਤ ਵੱਡੀ ਹਲਚਲ ਸਾਹਮਣੇ ਸਪਸ਼ਟ ਹੋ ਚੁੱਕੀ ਆ ਕਿ ਹੁਣ ਇੱਕ ਪਾਸੇ ਪੰਜਾਬ ਸਰਕਾਰ, ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ, ਤਕਰਾਰ ਜਿਹੜਾ ਵੱਧ ਚੁੱਕਾ ਹੈਗਾ, ਤਣਾਅ ਜਿਹੜਾ ਵੱਧ ਚੁੱਕਾ ਹੈਗਾ। ਹਾਲਾਂਕਿ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਨੂੰ ਤਾੜਨਾ ਵੀ ਕੀਤੀ ਹੈਗੀ ਸੀ। ਖਾਸ ਕਰਕੇ ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਸੂਬਾ ਸਰਕਾਰ ਇਸ ਮਸਲੇ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰ ਰਹੀ ਹੈ, ਜਦ ਕਿ ਪਹਿਲਾਂ ਹੀ ਇਸ ਮਸਲੇ ਦੀ ਪੜਤਾਲ ਹੋ ਚੁੱਕੀ ਆ।
ਜੀ।
ਜਿਹੜੇ ਸੋਲਾਂ ਜਾਣੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਜਾਣਿਆਂ ਦੀ ਬੇਵਕਤੀ ਮੌਤ ਹੋ ਚੁੱਕੀ ਹੈ, ਤਿੰਨ ਵਿਦੇਸ਼ ਦੇ ਵਿੱਚ ਨੇ, ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਵਿਸ ਰੂਲ ਨੇ, ਉਹਨਾਂ ਮੁਤਾਬਕ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਕ ਹੀ ਡਾਕਟਰ ਈਸ਼ਰ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਇੱਕ ਜਾਂਚ ਕਮਿਸ਼ਨ ਬੈਠਾ ਸੀ। ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਜੋ ਕੁਝ ਲਿਖਿਆ ਸੀ, ਉਸ ਰਿਪੋਰਟ ਤੋਂ ਬਾਅਦ ਹੀ ਉਹਨਾਂ ਜਿਹੜੇ ਕਸੂਰਵਾਰ ਪਾਏ ਗਏ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ। ਕਈਆਂ ਕੋਲੋਂ ਰਿਕਵਰੀ ਵੀ ਕੀਤੀ ਗਈ ਤੇ ਕਈਆਂ ਦੀਆਂ ਜਿਹੜੀਆਂ ਸੇਵਾਵਾਂ ਵੀ ਰੱਦ ਕਰ ਦਿੱਤੀਆਂ ਗਈਆਂ ਸੀ, ਜਿਹਦੇ ਚੱਲਦਿਆਂ ਹੁਣ ਮਸਲਾ ਕਾਫੀ ਹੈ ਕਿ ਮੁੱਖ ਮੰਤਰੀ ਕਿ ਅਸੀਂ ਕਾਰਵਾਈ ਕਰਾਂਗੇ, ਉਹ ਅੱਜ ਪੰਜਾਬ ਸਰਕਾਰ ਨੇ ਕਾਰਵਾਈ ਕਰ ਦਿੱਤੀ ਆ ਔਰ ਐਸਆਈਟੀ ਵੱਲੋਂ ਐਸਐਸ ਕੋਹਲੀ, ਜਿਹੜੇ ਇਸ ਨਾਮੀ ਸੀਏ ਦੇ ਤੌਰ ਤੇ ਜਾਣੇ ਜਾਂਦੇ ਨੇ, ਕਈ ਸਮੇਂ ਤੋਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਏ ਸੀ। ਫਿਰ ਨਾਲ ਦੀ ਨਾਲ ਉਹਨਾਂ ਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਉਹ ਬਾਦਲ ਪਰਿਵਾਰ ਦੇ ਵੀ ਬਿਜ਼ਨਸ ਦਾ ਖਿਆਲ ਰੱਖਦੇ ਨੇ। ਇਸ ਕਰਕੇ ਹੁਣ ਇਹ ਮਸਲਾ ਕਾਫੀ ਜਿਹੜਾ ਵਾ ਉਹ ਗੰਭੀਰ ਬਣ ਚੁੱਕਾ ਹੈਗਾ। ਹੁਣ ਪੰਜਾਬ ਸਰਕਾਰ ਨੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਲਾਜ਼ਮੀ ਤੌਰ ਤੇ ਅੱਜ ਵਰ੍ਹੇਗੰਢ ਆ, ਪਹਿਲਾ ਨਵੇਂ ਸਾਲ ਦਾ ਪਹਿਲਾ ਦਿਨ ਆ ਔਰ ਪੰਜਾਬ ਸਰਕਾਰ ਇਸ ਨੂੰ ਵੱਡੀ ਜਿਹੜੀ ਪੰਜਾਬ ਪੁਲਿਸ ਕਾਰਵਾਈ ਦਿਖਾਏਗੀ। ਪਰ ਨਾਲ ਦੀ ਨਾਲ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਦਲੀਲ ਦਿੰਦੀ ਆ ਜਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਇਸ ਮਸਲੇ ਦੇ ਵਿੱਚ ਕੀ ਬਿਆਨ ਦਿੰਦੇ ਨੇ, ਲੇਕਿਨ ਤਕਰਾਰ ਜਿਹੜਾ ਵਾ ਉਹ ਬੁਰੀ ਤਰ੍ਹਾਂ ਪੰਜਾਬ ਸਰਕਾਰ ਤੇ ਅਕਾਲ ਤਖਤ ਦੇ ਵਿਚਕਾਰ ਵੱਧ ਚੁੱਕਾ ਹੈ।
ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ ਜੀ ਕਿ ਇਸ ਵਿੱਚ ਇੱਕ ਗ੍ਰਿਫਤਾਰੀ ਹੋਈ ਹੈ, ਇਹ ਗ੍ਰਿਫਤਾਰੀ ਨੂੰ ਵੀ ਵੱਡੀ ਇਸ ਕਰਕੇ ਵੇਖਿਆ ਜਾ ਰਿਹਾ ਹੈ ਕਿਉਂਕਿ ਇਸ ਕੇਸ ਦੇ ਵਿੱਚ ਸਭ ਤੋਂ ਮੂਹਰਲੇ ਪਾਸੇ ਨਾਮ ਜਿਹੜਾ ਚਰਚਾ ਦਾ ਵਿਸ਼ਾ ਰਿਹਾ ਸੀ ਉਹ ਐਸ ਐਸ ਕੋਹਲੀ ਦਾ ਸੀ। ਔਰ ਜਿਸ ਦਿਨ ਐਡਵੋਕੇਟ ਧਾਮੀ ਸਾਹਿਬ, ਜਿਹੜੇ ਕਿ ਐਸਜੀਪੀਸੀ ਪ੍ਰਧਾਨ ਨੇ, ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਾ ਵੀ ਇੱਕ ਬਿਆਨ ਮੈਂ ਸਾਂਝਾ ਇੱਥੇ ਕਰ ਦਿੰਦਾ, ਬਾਅਦ ਵਿੱਚ ਤੁਸੀਂ ਟਿੱਪਣੀ ਕਰਿਓ। ਉਹਨਾਂ ਨੇ ਉਸ ਦਿਨ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਡਾਕਟਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਦੀਆਂ ਸਿਫਾਰਸ਼ਾਂ ਨੂੰ ਇਨ ਬਿਨ ਲਾਗੂ ਕਰਦਿਆਂ ਛੋਟੇ ਤੋਂ ਲੈ ਕੇ ਹਰ ਵੱਡੇ ਮੁਲਾਜ਼ਮ ਤੇ ਕਾਰਵਾਈ ਕਰ ਚੁੱਕੀ ਹੈ, ਜਿਸ ਤੋਂ ਬਾਅਦ ਸਰਕਾਰ ਅਤੇ ਪੁਲਿਸ ਦੀ ਦਖਲ ਅੰਦਾਜ਼ੀ ਦੀ ਕੋਈ ਤੁਕ ਹੀ ਨਹੀਂ ਬਣਦੀ। ਉਹਨਾਂ ਇਹ ਵੀ ਆਖਿਆ ਉਸ ਦਿਨ ਕਿ ਪੰਜਾਬ ਸਰਕਾਰ ਹਾਈ ਕੋਰਟ ਦੇ ਜਿਸ ਹੁਕਮ ਦਾ ਜ਼ਿਕਰ ਕਰਕੇ ਐਫ ਆਈ ਆਰ ਦਰਜ ਕਰਨ ਨੂੰ ਉਭਾਰ ਰਹੀ ਹੈ, ਉਸ ਵਿੱਚ ਖੁਦ ਸਰਕਾਰ ਵੱਲੋਂ ਇਹ ਅਧਿਕਾਰ ਖੇਤਰ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਹੋਣ ਬਾਰੇ ਹਲਫਨਾਮਾ ਦਿੱਤਾ ਗਿਆ ਬਕਾਇਦਾ। ਇਸ ਤੋਂ ਬਾਅਦ ਵੀ ਮਾਣਯੋਗ ਅਦਾਲਤ ਨੇ ਪਟੀਸ਼ਨਰ ਨੂੰ ਆਪਣਾ ਜਵਾਬ ਦੇਣ ਲਈ ਆਖਿਆ ਸੀ, ਜਿਸ ਦੀ ਪੇਸ਼ੀ ਦੌਰਾਨ ਪਟੀਸ਼ਨਰ ਦੇ ਵਕੀਲ ਨੇ ਗ੍ਰਹਿ ਸਕੱਤਰ ਵੱਲੋਂ ਡੀਜੀਪੀ ਨੂੰ ਲਿਖਣ ਦਾ ਜ਼ਿਕਰ ਵੀ ਕੀਤਾ। ਅਦਾਲਤ ਨੇ ਪਟੀਸ਼ਨ ਖਾਰਜ ਕਰ ਦਿੱਤੀ ਸੀ। ਉਹ ਇਸ ਵਿੱਚ ਕਿਧਰੇ ਵੀ ਐਫ ਆਈ ਆਰ ਦਰਜ ਕਰਨ ਦਾ ਆਦੇਸ਼ ਨਹੀਂ ਹੈ। ਇਸ ਤਰੀਕੇ ਦੇ ਨਾਲ ਦੋਹਰੀ ਮਨਸ਼ਾ ਜਿਹੜੀ ਆ ਸਰਕਾਰ ਦੀ ਸਪਸ਼ਟ ਹੋ ਰਹੀ ਹੈ। ਇਹ ਸ਼ਬਦ ਸਨ ਉਸ ਦਿਨ, ਜਿਸ ਦਿਨ ਪੂਰਾ ਸਪਸ਼ਟੀਕਰਨ ਦਿੱਤਾ ਗਿਆ ਸੀ ਐਡਵੋਕੇਟ ਧਾਮੀ ਸਾਹਿਬ ਵੱਲੋਂ।
ਬਿਲਕੁਲ, ਪੰਜਾਬ ਸਰਕਾਰ ਵੱਲੋਂ ਵੀ ਮੁੱਖ ਮੰਤਰੀ bhagwant mann ਹੋਣਾ ਨੇ ਸਫਾਈ ਦਿੱਤੀ ਸੀ, ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਸੀਏ ਦਾ ਕਸੂਰ ਬਾਅਦ ਦੇ ਵਿੱਚ ਬਣਦਾ ਹੈਗਾ। ਅਸਲ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਮਹਾਰਾਜ ਦੇ ਸਰੂਪ ਸੰਭਾਲਣ ਦੀ, ਤਿਆਰ ਕਰਵਾਉਣ ਦੀ, ਪ੍ਰਕਾਸ਼ਿਤ ਦੀ ਜ਼ਿੰਮੇਵਾਰੀ ਸੀ, ਗੜਬੜੀ ਉੱਥੇ ਹੋਈ ਆ। ਉਹ ਜਿਹੜੀ ਕਲਰਕ, ਜਿਹੜਾ ਸੀਜੀਐਲ ਕਹਿੰਦੇ ਹੈਗੇ, ਕਲਰਕ ਗੁਰਮਤਿ ਲਿਟਰੇਚਰ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਿੰਗ ਹੈ, ਜਿੱਥੇ ਮਹਾਰਾਜ ਦੇ ਸਰੂਪ ਪ੍ਰਿੰਟ ਕਰਵਾਏ ਜਾ ਰਹੇ ਨੇ ਔਰ ਤਿਆਰ ਕੀਤੇ ਜਾਂਦੇ ਨੇ, ਫਿਰ ਸੰਪੂਰਨ ਕਰਵਾਏ ਜਾਂਦੇ ਨੇ। ਉੱਥੋਂ ਹੀ ਅਸਲੀ ਮਸਲਾ ਸੀ ਕਿ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦਾ, ਕੀ ਉਹ ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਨੂੰ ਦਿੱਤੇ ਗਏ ਨੇ, ਉਹ ਜਿਹੜੀ ਮਾਣ ਭੇਟਾ ਸੀ, ਜਿਹੜੀ ਇੱਕੀ ਸੌ ਰੁਪਈਆ ਬਣਦੀ ਸੀ, ਉਹ ਲਈ ਗਈ ਹੈ ਤੇ ਕਿੱਥੇ ਕਿਹੜੇ ਖਾਤੇ ਜਮ੍ਹਾਂ ਕਰਵਾਈ। ਸ਼ੁਰੂਆਤੀ ਤੌਰ ਤੇ ਅਗਰ ਐਸਆਈਟੀ ਦੀ ਜਾਂ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਇਸ ਮਸਲੇ ਦੇ ਵਿੱਚ ਗ੍ਰਿਫਤਾਰੀ ਬਣਦੀ ਤੇ ਉਹਨਾਂ ਲੋਕਾਂ ਦੀ ਬਣਦੀ ਸੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ। ਜਿਹੜੇ ਚਾਰਟਰਡ ਅਕਾਊਂਟੈਂਟ ਆ, ਇਹਨਾਂ ਤੇ ਸੀਏ ਨੇ ਤੇ ਸਾਲ ਬਾਅਦ ਜਿਹੜੀ ਆਪਣੀ ਰਿਪੋਰਟ ਉਹਨਾਂ ਨੂੰ ਤਿਆਰ ਕਰਕੇ ਦੇਣੀ ਹੁੰਦੀ ਆ, ਜੋ ਬਾਅਦ ਚ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਫਾਈਲ ਕਰਨੀ ਪੈਂਦੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਰਚੇ ਕਿੰਨੇ ਨੇ ਔਰ ਗੋਲਕ ਤੇ ਵੀ ਕਿੰਨਾ ਆ, ਹੋਰ ਸੈਲਰੀ ਕਿੰਨੀ ਆ, ਕਿਉਂਕਿ ਕੋਈ ਬਾਈ ਹਜ਼ਾਰ ਦੇ ਕਰੀਬ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਬਾਕੀ ਜਿਹੜੇ ਗੁਰਦੁਆਰੇ ਸਾਹਿਬ ਚੋਂ ਜਿਹੜੇ ਹੋਰ ਖਰਚੇ ਵਗੈਰਾ ਹੁੰਦੇ ਨੇ, ਉਹ ਤੇ ਇੱਕ ਸੀਏ ਦੀ ਜ਼ਿੰਮੇਵਾਰੀ ਬਾਅਦ ਦੇ ਵਿੱਚ ਹੁੰਦੀ ਆ। ਜਾਂ ਹੋ ਸਕਦਾ ਕਿ ਜਿਹੜੇ ਇਹ ਰਿਪੋਰਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਐਕਟ ਦੇ ਤਹਿਤ ਆ, ਇਹ ਸਾਲ ਬਾਅਦ ਕਿਉਂਕਿ ਜਿਹੜੀ ਸੀਏ ਦੀ ਲੋੜ ਪੈਂਦੀ ਹੈ ਖਰਚੇ ਦਿਖਾਉਣੇ ਜਾਂ ਕੀ ਕੁਝ ਖਰੀਦਿਆ ਜੋ ਵੀ ਆ, ਉਹ ਸਵਾਲ ਹੈ ਕਿ ਸਭ ਤੋਂ ਪਹਿਲਾਂ ਐਸਆਈਟੀ ਨੇ ਐਸਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ, ਜਦ ਕਿ ਜਿਹੜੇ ਇੱਥੇ ਤਿੰਨ ਮੁਲਾਜ਼ਮ ਬਾਹਰ ਨੇ, ਤਿੰਨਾਂ ਦੀ ਮੌਤ ਹੋ ਚੁੱਕੀ ਆ।
ਜੀ।
ਬਾਕੀ ਜਿਹੜੇ ਨੌ ਜਾਣੇ ਨੇ ਉਹ ਇੱਥੇ ਨੇ, ਉਹਨਾਂ ਵਿੱਚੋਂ ਕਿਸੇ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ? ਜਿਹੜੇ ਉੱਥੇ ਸੇਵਾਦਾਰ ਦੇ ਤੌਰ ਤੇ ਹੀ ਜਾਂ ਜਿਨ੍ਹਾਂ ਦੀ ਉਸ ਵਿੰਗ ਦੇ ਵਿੱਚ ਡਿਊਟੀ ਸੀ ਜਾਂ ਜਿਨ੍ਹਾਂ ਨੇ ਪੈਸੇ ਜਮ੍ਹਾਂ ਕਰਨੇ ਸੀ, ਕਿਉਂ ਨਹੀਂ ਕੀਤੇ? ਕਿਹਨੂੰ ਕਿਹਨੂੰ ਪਾਵਨ ਸਰੂਪ ਮਾਣ ਭੇਟਾ ਲੈ ਕੇ ਆਦਰ ਦੇ ਨਾਲ, ਜਿਹੜੇ ਅਦਬ ਦੇ ਨਾਲ ਭੇਟ ਕੀਤੇ ਗਏ ਨੇ, ਉਹ ਲੋਕ ਕਿਹੜੇ ਸੀ? ਉਹਨਾਂ ਨੂੰ ਗ੍ਰਿਫਤਾਰ ਹੁਣ ਤੱਕ ਕਿਉਂ ਨਹੀਂ ਕੀਤਾ ਗਿਆ? ਸਿੱਧਾ ਜਿਹੜਾ ਹੱਥ ਆ, ਕੀ ਇਹ ਐਸ ਐਸ ਕੋਹਲੀ ਦੇ ਜ਼ਰੀਏ ਸੁਖਬੀਰ ਸਿੰਘ ਬਾਦਲ ਨੂੰ ਹੱਥ ਪਾਉਣ ਦੀ ਕਾਰਵਾਈ ਹੋਈ ਆ, ਜਾਂ ਫਿਰ ਇਸ ਮਸਲੇ ਦੇ ਵਿੱਚ ਜੋ ਲੋਕ ਚਾਹੁੰਦੇ ਨੇ ਕਿ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਮੰਗ ਪੂਰੀ ਕੀਤੀ ਗਈ ਹੈਗੀ ਆ? ਕਿਉਂਕਿ ਸਵਾਲ ਹੈ ਕਿ ਇੱਕ ਸੀਏ ਦਾ ਕੀ ਰੋਲ ਹੋ ਸਕਦਾ ਤੇ ਜਿਹੜੇ ਉੱਥੇ ਕਲਰਕ ਗੁਰਮਤਿ ਲਿਟਰੇਚਰ ਜਿਹੜਾ ਸੀਜੀਐਲ ਵਿੰਗ ਸੀ, ਉਹਨਾਂ ਦੀ ਕੀ ਜ਼ਿੰਮੇਵਾਰੀ ਸੀ, ਉਹ ਸਭ ਤੋਂ ਵੱਡੀ ਗੱਲ। ਤੇ ਉਸ ਸਮੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਸੀ ਜਾਂ ਜਿਨ੍ਹਾਂ ਦੀ ਉਸ ਸਮੇਂ ਦੇ ਪ੍ਰਧਾਨ ਜਾਂ ਉਸ ਸਮੇਂ ਜਿਹੜੇ ਜਨਰਲ ਸਕੱਤਰ, ਉਹਨਾਂ ਦਾ ਕੀ ਰੋਲ ਸੀ, ਉਹ ਕੀ ਇਸ ਜਾਂਚ ਦੇ ਘੇਰੇ ਵਿੱਚ ਸ਼ਾਮਲ ਹੋਣਗੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।